ANB news ਲਈ ਮੈਂ ਦਰਸ਼ਨ ਸਿੰਘ ਖੋਖਰ। ਅੱਜ ਗੱਲ ਕਰਦੇ ਹਾਂ ਜੀਰਕਪੁਰ ਸਬ ਤਹਿਸੀਲ ਦੀ, ਜੋ ਬਦਨਾਮ ਹੈ ਪੈਸੇ ਦੇ ਲੈਣ ਦੇਣ ਕਾਰਨ। ਇੱਕ ਹਫਤਾ ਲਗਾਤਾਰ ਹੜਤਾਲ ਰੱਖੀ ਨਕਸ਼ਾ ਨਵੀਸਾਂ ਨੇ, ਜੋ ਵਕੀਲ ਨੇ ਜਾਂ ਫਿਰ ਜੋ ਡਾਕੂਮੈਂਟ ਤਿਆਰ ਕਰਦੇ ਨੇ। ਉਹਨਾਂ ਦਾ ਦੋਸ਼ ਇਹ ਸੀ ਕਿ ਤਹਿਸੀਲ ਦਫ਼ਤਰ ਦੇ ਵਿੱਚ ਜਿਹੜੇ ਪ੍ਰਾਈਵੇਟ ਤੌਰ ਤੇ ਬੰਦੇ ਰੱਖੇ ਨੇ, ਉਹ ਜ਼ਿਆਦਾ ਪੈਸੇ ਮੰਗਦੇ ਨੇ, ਨਾਲ ਗਲਤ ਬੋਲਦੇ ਨੇ। ਇੱਕ ਇਲਜ਼ਾਮ ਇਹ ਵੀ ਸੀ ਕਿ ਜਿਹੜੇ ਵੱਡੇ ਡੀਲਰ ਨੇ ਜਾਂ ਬਿਲਡਰ ਨੇ, ਉਹਨਾਂ ਦੇ ਕੰਮ ਜਲਦੀ ਹੋ ਜਾਂਦੇ ਨੇ, ਮੈਰਿਟ ਦੇ ਆਧਾਰ ਤੇ ਕੰਮ ਨਹੀਂ ਹੁੰਦੇ, ਜਿਸ ਕਾਰਨ ਉਹਨਾਂ ਨੇ ਮੰਗ ਰੱਖੀ। ਡੀਸੀ ਤੱਕ ਵੀ ਗੱਲ ਪਹੁੰਚੀ, ਤਹਿਸੀਲਦਾਰ ਨੂੰ ਵੀ ਕਿਹਾ ਕਿ ਇਸ ਤਰ੍ਹਾਂ ਦਾ ਧੱਕਾ ਨਹੀਂ ਹੋਣਾ ਚਾਹੀਦਾ। ਹੜਤਾਲ ਤੋਂ ਪਹਿਲਾਂ ਜਾਂ ਹੜਤਾਲ ਦੌਰਾਨ ਕੀ ਬੋਲ ਰਹੇ ਸੀ ਸਾਰੇ ਜੋ ਨਕਸ਼ਾ ਨਵੀਸ ਨੇ, ਡਾਕੂਮੈਂਟ ਤਿਆਰ ਕਰਨ ਵਾਲੇ ਨੇ, ਉਹ ਤੁਸੀਂ ਸੁਣ ਲਵੋ।
ਆਂਦੀ ਹੀ ਨਹੀਂ ਕਦੀ ਮੌਕੇ ਤੇ।
ਤੇ ਜਵਾਬ ਕੀ ਮਿਲਦਾ ਫਿਰ?
ਜਵਾਬ ਮਿਲਦਾ ਜੀ, ਉਹਨੂੰ ਪੁੱਛਣ ਜਾਓਗੇ, ਵੇਟ ਕਰ ਲਓ, ਤੁਹਾਡਾ ਨਾਮ ਅਨਾਉਂਸ ਹੋ ਜਾਏਗਾ, ਤੁਹਾਡੀ ਰਜਿਸਟਰੀ ਫਸ ਗਈ ਹੈ, ਇਹ ਹੋ ਗਿਆ, ਉਹ ਹੋ ਗਿਆ, ਟੈਕਨੀਕਲ।
ਪਰ ਰਜਿਸਟਰੀ ਦਾ ਪ੍ਰੋਸੈਸ ਤਾਂ ਅਪਾਇੰਟਮੈਂਟ ਹੈ, ਜਦੋਂ ਟਾਈਮਿੰਗ ਹੈ ਉਸੇ ਟਾਈਮ ਹੀ ਹੈ।
ਕੋਈ ਐਦਾਂ ਦੀ ਵੀ ਗੱਲ ਹੈਗੀ, ਕਹਿੰਦੇ ਕਿ 500 ਰੁਪਏ ਰੇਟ ਫਿਕਸ ਕੀਤੀ ਹੋਈ ਤੇ 4500 ਰੁਪਏ 5000 ਲੈਂਦੇ ਹੋ
ਕਿਸ ਚੀਜ਼ ਦਾ ਭਾਈ?
ਰਜਿਸਟਰੀ ਲਿਖਣ ਦਾ।
ਸਰ, ਉਸ 'ਚ ਬੜੀ ਚੀਜ਼ਾਂ ਹੁੰਦੀਆਂ ਨੇ ਕਿ ਹਾਂ ਵੀ ਆਪਾਂ ਨੂੰ ਫਰਦ ਕਢਵਾਉਣੀ ਪੈਂਦੀ ਹੈ, ਕੁਝ ਕਿਸੇ ਦਾ ਕੋਈ ਸਟੈਂਪ ਪੇਪਰ ਹੈ, ਕਿਸੇ ਦਾ ਕੋਈ ਐਗਰੀਮੈਂਟ ਹੈ, ਉਹ ਸਾਰੀ ਚੀਜ਼ਾਂ ਇੰਕਲੂਡ ਹੁੰਦੀਆਂ ਨੇ। ਨੰਬਰਦਾਰਾਂ ਦੀ ਫੀਸ ਹੈ,
1500 ਤਾਂ ਵੈਸੇ ਸਰਕਾਰੀ ਆ ਗਿਆ, ਦੋ ਨੰਬਰਦਾਰ ਨੇ ਗਵਾਹ ਜੀ, ਉਹ ਚ 5-500 ਉਹਨਾਂ ਦਾ ਹੋ ਗਿਆ, 500 ਰੁਪਏ ਆਨਲਾਈਨ ਪਾਵਾਂਗੇ ਉਹਦਾ ਵੀ ਆਊਗਾ।
ਉਹ ਸਾਰੀ ਚੀਜ਼ਾਂ ਇੰਕਲੂਡ ਕਰਕੇ ਜਿਹੜੀ ਜੀ ਬਾਕੀ ਵਕੀਲ ਦੀ ਐਡਵੋਕੇਟਿੰਗ ਕੰਸਲਟੈਂਸੀ ਫੀਸ ਜਿਹੜੀ ਹੁੰਦੀ ਹੈ, ਉਹ ਸਾਰਾ ਕੁਝ ਐਡ ਕਰਕੇ ਹਰ ਡਾਕੂਮੈਂਟ ਦੀ ਅਲੱਗ-ਅਲੱਗ ਫੀਸ ਹੁੰਦੀ ਹੈ।
ਹਾਂ, ਬਾਕੀ ਵਕੀਲ ਦੀ ਫੀਸ, ਵਕੀਲ ਤਾਂ ਫੀਸ ਤਾਂ ਲਊਗਾ ਆਪਣੀ। ਨਾਲੇ ਉਹ 500 ਫੀਸ ਸਰਕਾਰ ਦੀ ਇਸ ਵਾਸਤੇ ਵੀ ਜੇ ਅਸੀਂ ਤਖਤਪੋਸ਼ ਢਾ ਕੇ ਤਹਿਸੀਲ ਦੇ ਦਾਇਰੇ 'ਚ ਬੈਠੇ ਆ, ਅਸੀਂ ਆਪਣਾ ਕਿਰਾਇਆ ਭਰ ਰਹੇ ਹਾਂ ਦੁਕਾਨਾਂ ਦਾ, ਸਾਨੂੰ ਸਰਕਾਰ ਵੱਲੋਂ ਤਾਂ ਕੋਈ ਸੁਵਿਧਾ ਹੈ ਹੀ ਨਹੀਂ। ਸਰਕਾਰ ਲਾਇਸੈਂਸ ਜਾਰੀ ਕਰੇ ਨਵੇਂ, ਤਖਤਪੋਸ਼ ਫੀਸ ਭਰਾਵੇ। ਤਖਤਪੋਸ਼ ਸਰਕਾਰ ਲੀਗਲ ਤੌਰ ਤੇ ਨਹੀਂ ਭਰਾ ਸਕਦੀ ਕਿਉਂ ਦਫ਼ਤਰ ਹੀ ਉਰੇ ਸਰਕਾਰ ਦਾ ਹੈ ਨਹੀਂ। ਮਿਊਨਿਸਪੈਲਿਟੀ ਦੇ ਦਫ਼ਤਰ 'ਚ ਤਹਿਸੀਲ ਟੈਂਪਰੇਰੀ ਬੈਠੀ ਹੈ ਜੀ। ਕੋਈ ਸਬ ਡਿਵੀਜ਼ਨ ਜਾਂ ਤਹਿਸੀਲ ਦਾ ਕੋਈ ਆਫਿਸ ਬਣੇ, ਉਹਦੇ ਵਿੱਚ ਪ੍ਰੋਪਰ ਸਾਨੂੰ ਸੀਟ ਅਲਾਟਮੈਂਟ ਕੀਤੀ ਜਾਵੇ। ਅਸੀਂ ਫੇਰ ਸਾਡੇ ਤੇ ਰੂਲ ਐਂਡ ਰੈਗੂਲੇਸ਼ਨ ਲਾਗੂ ਹੁੰਦੇ ਨੇ, ਉਹ ਵੀ ਐਡਵੋਕੇਟਸ ਤੇ ਲਾਗੂ ਨਹੀਂ ਹੁੰਦੇ, ਵਸੀਕਾ ਨਵੀਸਾਂ ਦੇ ਲਾਗੂ ਹੁੰਦੇ। ਵਸੀਕਾ ਨਵੀਸਾਂ ਦੇ ਨਵੀਆਂ ਪੋਸਟ ਹੀ ਨਹੀਂ ਕੱਢੀਆਂ ਸਰਕਾਰ ਨੇ।
ਅੱਛਾ ਕੇਪੀ ਜੀ,
ਸਰ, ਉਹ
ਔਰ ਨਾਲੇ
ਤੁਹਾਡੀ ਸ਼ਿਕਾਇਤ ਤੇ,
1993 ਤੋਂ ਬਾਅਦ
ਜੀਰਕਪੁਰ ਦੇ ਨਾਮ ਤੇ ਤਾਂ ਕੋਈ ਵਸੀਕਾ ਨਵੀਸ ਹੈ ਹੀ ਨਹੀਂ ਜੀ, ਨਾ ਸਟਾਂਪ ਰੋਸ ਨਾ ਹੋ, ਸਭ ਪੁਰਾਣਾ ਡੇਰਾ ਬਸੀ ਦਾ ਹੈ, ਉੱਥੋਂ ਛੱਡ ਕੇ ਅਸੀਂ ਉਰੇ ਆ ਕੇ ਬੈਠੇ ਆ, ਕਿਰਾਇਆਂ ਤੇ ਬੈਠੇ ਆ ਬਾਹਰ ਦੁਕਾਨਾਂ ਤੇ। ਠੀਕ ਹੈ ਜੀ, ਕੋਈ ਸਾਨੂੰ ਸਰਕਾਰ ਵੱਲੋਂ ਕੋਈ ਵੀ ਸਹੂਲਤ ਨਹੀਂ। ਤੁਸੀਂ ਹੋਰ ਛੱਡੋ, ਗਰਮੀਆਂ 'ਚ ਇੱਥੇ ਪਬਲਿਕ ਆਉਂਦੀ ਹੈ, 150-150 ਰਜਿਸਟਰੀ ਹੁੰਦੀ ਹੈ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ ਇੱਥੇ।
ਅੱਛਾ ਕੇਪੀ ਜੀ, ਕੇਪੀ ਜੀ ਇੱਕ ਮਿੰਟ, ਇੱਕ ਮਿੰਟ। ਕੇਪੀ ਜੀ, ਤੁਹਾਡੀ ਸ਼ਿਕਾਇਤ ਤੇ ਇਹਨਾਂ ਨੇ ਅਦਲੀ ਬਦਲੀ ਕਰਤੀ ਸੀ ਕਿ ਉਹਦੇ ਨਾਲ ਵੀ ਤੁਸੀਂ ਸਹਿਮਤ ਨਹੀਂ ਹੋ?
ਕੀ ਅਦਲਾ ਬਦਲੀ ਕੀਤੀ ਹੈ ਜੀ?
ਵੀ ਗਗਨ ਨੂੰ ਉਸ ਦੀ ਜਗ੍ਹਾ ਤੇ ਤੇ ਪ੍ਰਤੀਕ ਨੂੰ ਉਹਦੀ ਜਗ੍ਹਾ ਤੇ,
ਕਮਰਾ ਤਾਂ ਸੇਮ ਹੀ ਹੈ,
ਸਰ ਇੱਕ ਕੁਰਸੀ ਤੋਂ ਉਠਾ ਕੇ ਦੂਜੀ
ਕਮਰਾ ਤਾਂ ਸੇਮ ਹੀ ਹੈ,
ਮਤਲਬ ਦੋਨਾਂ ਦੀ ਬਦਲੀ ਚਾਹੁੰਦੇ ਹੋ?
ਕੁਰਸੀ ਤੇ ਦੋਨਾਂ ਦੀ ਬਦਲੀ।
ਦੋਨਾਂ ਦੀ ਬਦਲੀ। ਇਹ ਤਾਂ ਉਹ ਬਦਲੀ ਹੋ ਗਈ ਵੀ ਘਰ ਵਾਲੇ ਨੂੰ ਕਹਤਾ ਤੂੰ ਰੋਟੀ ਪਕਾਇਆ ਕਰ, ਘਰ ਵਾਲੀ ਨੂੰ ਕਹਤਾ ਤੂੰ ਬੰਦੇ ਦੀ ਜਗ੍ਹਾ ਦੀ ਡਿਊਟੀ ਜਾਇਆ ਕਰ। ਘਰ ਤਾਂ ਇੱਕੋ ਹੀ ਹੈ ਨਾ।
ਬਦਲੀ ਚਾਹੀਦੀ ਹੈ ਯਾਨੀ ਉਹਨਾਂ ਨੂੰ।
ਨਾ ਬਦਲੀ ਸਾਨੂੰ ਇਹ ਚਾਹੀਦੀ ਵੀ ਇਹਨਾਂ ਤੋਂ ਸੀਟ ਇੱਥੋਂ ਕਰਕੇ ਇੱਥੇ ਨਵੇਂ ਬੰਦੇ ਦੀ ਡਿਊਟੀ ਲਾ ਦਿਓ ਕਿਸੇ ਦੀ। ਸਰਕਾਰ ਕੋਲੇ ਯੋਗ ਤੋਂ ਯੋਗ ਬੰਦੇ ਬੈਠੇ ਆ, ਤੇ 10-12 ਸਾਲਾਂ ਤੋਂ ਭੇਤ ਪਾ ਕੇ ਹਰ ਬਿਲਡਰ ਨਾਲ ਇਹਨਾਂ ਦੇ ਇੰਟਰਨਲ ਸਮਝੌਤੇ ਹੈਗੇ, ਹਰ ਡੀਲਰ ਨਾਲ ਹੈਗੇ।
ਹੂੰ ਹੂੰ ਇਸ ਕਰਕੇ ਬਦਲੀ ਚਾਹ ਰਹੇ ਹਾਂ।
ਇਸ ਕਰਕੇ ਨਹੀਂ ਚਾਹੁੰਦੇ, ਸਾਨੂੰ ਆਪਣੀ ਇੱਜ਼ਤ ਪਿਆਰੀ ਹੈ ਜੀ।
ਕੰਮ ਤਾਂ ਸਾਡਾ ਸਫਰ ਕਰਦਾ, ਸਾਡੇ ਕਲਾਇੰਟ
ਕੰਮ ਸਾਡਾ ਸਫਰ ਕਰਦਾ ਹੈ।
ਆਹ ਦੱਸਿਆ ਇਹਨਾਂ ਨੇ ਵੀ ਸ਼ਾਮ ਤੱਕ ਵੇਟ ਕਰਾਉਣੇ ਆ।
ਹਾਂਜੀ
ਜੇ ਕਿ ਇਹਨਾਂ ਨੂੰ ਪਤਾ ਲੱਗੇ ਨਾ ਵੀ ਕਿਸੇ ਦੀ ਫਲਾਈਟ ਹੈ 4 ਵਜੇ, ਮੰਨ ਲਓ 2 ਵਜੇ, ਉਹਨੇ ਕਹਤਾ ਵੀ ਯਾਰ ਬੇਨਤੀ ਹੈ ਮੈਨੂੰ 2 ਘੰਟੇ ਪਹਿਲਾਂ ਏਅਰਪੋਰਟ ਪਹੁੰਚਣਾ, ਉਹਦੇ ਤਾਂ ਨਾਸੀ ਤੂੰ ਆ ਗਿਆ ਬਸ।
Genuine reason ਹੈ ਉਹ ਤਾਂ।
ਉਹ ਟੇਡੇ ਵੀ ਢੰਗ ਨਾਲ ਇਹਨਾਂ ਨੂੰ ਮਿਲੂਗਾ ਅੰਦਰ ਖਾਤੇ, ਫੇਰ ਕਿਤੇ ਜਾ ਕੇ ਹੋਊਗੀ, ਕਿਤੇ ਹੋ ਗਈ ਹੋ ਗਈ, ਨਹੀਂ ਅਗਲਾ ਫਲਾਈਟ ਮਿਸ ਕਰ ਦੂ।
ਉਹ ਜਾਂ ਤਾਂ ਫਲਾਈਟ ਕੈਂਸਲ ਹੋਏਗੀ ਉਹਦੀ ਜਾਂ ਉਹ ਦੇ ਕੇ ਜਾਏਗਾ ਜੀ।
ਇਹ ਟੈਕਸ ਨੇ ਇਹਨਾਂ ਦੇ।
ਬਾਕੀ ਮਹਿੰਗਾਈ ਦਿਨ ਪਰ ਦਿਨ ਵਧੀ ਰਹੀ ਹੈ, ਕਿੱਥੇ 500 ਦਾ ਕਿੱਥੇ ਗੁਜ਼ਾਰਾ ਹੈ ਕਿਸੇ ਦਾ?
ਨਹੀਂ, ਉਹ ਵੀ ਤਾਂ ਹੈ ਨਾ ਜੀ, ਇਹ ਤਾਂ ਕੋਈ ਲਾਇਸੈਂਸ ਇਹਨਾਂ ਨੇ ਕੋਈ ਜਾਂ ਆਪਾਂ ਨੂੰ ਤਖਤ ਪਰ ਦਿੱਤਾ ਹੋਵੇ ਬੈਠਣ ਨੂੰ ਕਿਤੇ।
ਸਰ, ਐਡਵੋਕੇਟ ਦੀ ਕੰਸਲਟੈਂਸੀ ਫੀਸ
ਉਹਨੂੰ ਤਾਂ ਹੈ ਹੀ ਨਹੀਂ ਮੈਟਰ
ਹਾਂ,
ਵੀ ਸਾਈਨ ਕਰੇ।
ਨਹੀਂ ਕਰਦਾ ਕੋਈ।
ਦੂਜੀ ਗੱਲ ਆ,
ਐਡਵੋਕੇਟ 5 ਐਫ
ਐਡਵੋਕੇਟ ਕੰਸਲਟੈਂਸੀ
ਐਡਵੋਕੇਟ ਵਾਸਤੇ ਕੋਈ ਫੀਸ ਹੈ ਹੀ ਨਹੀਂ, ਨਿਰਧਾਰਤ ਫੀਸ ਹੈ ਹੀ ਨਹੀਂ।
ਕਰਕੇ 50 ਐਫ ਕਰ ਰਿਹਾ, 5
ਉਹ ਮਸਲਾ ਤਾਂ ਹੈ ਹੀ ਨਹੀਂ।
ਹਾਂ, ਹਾਂ, ਮਸਲਾ ਤਾਂ
ਉਹ ਮਸਲਾ ਤਾਂ ਹੈ ਹੀ ਨਹੀਂ, ਮਸਲਾ ਤਾਂ ਕੁਝ ਹੋਰ ਹੈ ਜੀ।
ਜੇ 500 ਰੁਪਏ ਚ ਰਜਿਸਟਰੀ ਲਿਖਵਾਣੀ ਹੈ, ਉਹ ਸਿੱਖਾਂ ਨੂੰ ਦੇ ਲਾਇਸੈਂਸ ਨਿਕਲਵਾ।
ਹੈ ਹੀ ਨਹੀਂ।
ਸੋ ਇਹ ਤਾਂ ਸੀ ਜੀਰਕਪੁਰ ਸਬ ਤਹਿਸੀਲ ਦਾ ਮਾਮਲਾ। ਇਹ ਮਾਮਲੇ ਤੋਂ ਸਪਸ਼ਟ ਹੋ ਗਿਆ ਕਿ ਜੀਰਕਪੁਰ ਦੇ ਵਿੱਚ ਰਿਸ਼ਵਤਖੋਰੀ ਸ਼ਰੇਆਮ ਚੱਲਦੀ ਸੀ, ਪਰ ਹੁਣ ਇਹਨਾਂ ਦਾ ਸਮਝੌਤਾ ਹੋਇਆ ਆਪਸੀ ਤਹਿਸੀਲਦਾਰ ਨਾਲ। ਜਿਹੜੇ ਵੀ ਹੜਤਾਲ ਕਰਨ ਵਾਲੇ ਬੰਦੇ ਸੀ, ਉਹਨਾਂ ਦਾ ਸਮਝੌਤਾ ਹੋ ਗਿਆ। ਸਮਝੌਤੇ ਤਹਿਤ ਦੋ ਮੁਲਾਜ਼ਮਾਂ ਵਿੱਚੋਂ, ਜਿਹੜੇ ਕੰਟਰੈਕਟ ਵਾਲੇ ਦੋ ਮੁਲਾਜ਼ਮ ਨੇ, ਉਹਨਾਂ ਵਿੱਚੋਂ ਇੱਕ ਮੁਲਾਜ਼ਮ ਨੂੰ ਹਫ਼ਤੇ ਦੀ ਛੁੱਟੀ ਤੇ ਭੇਜਿਆ ਗਿਆ। ਨਾਲ ਇਹ ਵੀ ਆਦੇਸ਼ ਕੀਤੇ ਨੇ ਤਹਿਸੀਲਦਾਰ ਨੇ ਕਿ ਕੋਈ ਵੀ ਤਹਿਸੀਲ ਦਾ ਮੁਲਾਜ਼ਮ ਪੈਸੇ ਨਹੀਂ ਲਏਗਾ। ਪਹਿਲਾਂ ਮੋਹਰ ਲਾਉਣ ਦੇ ਚੌਂਕੀਦਾਰ 500 ਰੁਪਈਆ ਹਰ ਰਜਿਸਟਰੀ ਦਾ ਲੈਂਦਾ ਸੀ, ਉਹ 'ਤੇ ਵੀ ਰੋਕ ਲੱਗੀ ਆ। ਜਾਂ ਫਿਰ ਜਿਹੜੇ ਅੰਦਰ ਰਜਿਸਟਰੀਆਂ ਤਿਆਰ ਕਰਦੇ ਨੇ, ਕੰਪਲੀਟ ਕਰਦੇ ਨੇ ਰਜਿਸਟਰੀ ਦਾ ਪ੍ਰੋਸੈਸ, ਉਹ ਵੀ ਪੈਸੇ ਮੋਟੇ ਵਸੂਲਦੇ ਸੀ, ਉਹਨਾਂ 'ਤੇ ਵੀ ਰੋਕ ਲੱਗੀ ਗਈ ਹੈ। ਸੋ ਦੇਖਦੇ ਹਾਂ ਇਹ ਰੋਕ ਕਿੰਨਾ ਚਿਰ ਜਾਰੀ ਰਹੇਗੀ। ਹਾਲ ਦੀ ਘੜੀ ਹੜਤਾਲ ਖਤਮ ਹੋ ਗਈ ਹੈ, ਪਰ ਪਿਛਲੇ ਹਫਤੇ ਲਗਾਤਾਰ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਰਹੀ। ਮਾਮਲਾ ਸੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਜਾਂ ਕਹਿ ਲਓ ਰਿਸ਼ਵਤਖੋਰੀ ਤਾਂ ਚੱਲਦੀ ਹੈ, ਪਰ ਮੂੰਹ ਵੱਡੇ ਕਰ ਲਏ ਸੀ ਜਿਹੜੇ ਬੰਦੇ ਰਿਸ਼ਵਤਖੋਰੀ ਕਰਦੇ ਨੇ, ਵੱਡਾ ਗੋਲਮਾਲ ਕਰਦੇ ਨੇ। ਸੋ ਇੱਕ ਅਜੀਬ ਕਿਸਮ ਦਾ ਜਿਹੜਾ ਸਮਝੌਤਾ ਹੋਇਆ, ਸਮਝੌਤਾ ਭਾਵੇਂ ਲਿਖਤੀ ਤੌਰ ਤੇ ਨਹੀਂ ਹੋਇਆ, ਪਰ ਹਫਤੇ ਦੀ ਹੜਤਾਲ ਤੋਂ ਬਾਅਦ ਆਪਸੀ ਗੱਲਬਾਤ ਹੋਈ ਆ ਤੇ ਕੰਮਕਾਜ ਅੱਜ ਤਹਿਸੀਲ ਦੇ ਵਿੱਚ ਸ਼ੁਰੂ ਹੋ ਗਿਆ। ਸੋ ਜਿਸ ਤੋਂ ਸਾਫ਼ ਹੈ ਕਿ ਤਹਿਸੀਲਾਂ ਦੇ ਵਿੱਚ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਜਾਰੀ ਹੈ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।